ਅੱਜ ਦੀ ਵਿਸ਼ੇਸ਼ ਤੇ ਸਭ ਤੋਂ ਪਹਿਲਾਂ ਵੱਡੀ ਖਬਰ, ਅੰਟਾਰੀਓ ਦੇ ਮੁੱਖ ਮੰਤਰੀ, ਅੰਟਾਰੀਓ ਦੇ ਪ੍ਰੀਮੀਅਰ ਮਿਸਟਰ ਡਗ ਫੋਰਡ, ਖਬਰਾਂ ਨੇ ਕਿ ਲੈਫਟੀਨੈਂਟ ਗਵਰਨਰ ਐਡਿਥ ਡੂਮੌਂਟ ਨੂੰ ਅੱਜ ਮਿਲਣਗੇ ਆਫਟਰਨੂਨ ਤੇ ਅੰਟਾਰੀਓ ਦੀ 43rd parliament ਨੂੰ ਡਿਸੋਲਵ ਕਰਨ ਦੀ ਬੇਨਤੀ ਕਰਨਗੇ। ਔਰ ਇਹ ਪੱਕਾ ਹੀ ਆ ਕਿ ਲੈਫਟੀਨੈਂਟ ਗਵਰਨਰ ਮਿਸਟਰ ਡਗ ਫੋਰਡ, ਕਿਉਂਕਿ ਉਹਨਾਂ ਦੀ ਸਰਕਾਰ ਮੈਜੋਰਟੀ 'ਚ ਹੈ ਔਰ ਉਹਨਾਂ ਕੋਲ ਮੈਂਡੇਟ ਹੈਗਾ, ਉਹ ਆਪਣੀ ਸਰਕਾਰ ਐਨੀ ਟਾਈਮ ਸੁੱਟ ਸਕਦੇ ਆ, ਤੇ ਗਵਰਨਰ ਜਨਰਲ ਲੈਫਟੀਨੈਂਟ ਗਵਰਨਰ ਐਡਿਥ ਉਹਨਾਂ ਦੀ ਇਸ ਬੇਨਤੀ ਨੂੰ ਸਵੀਕਾਰ ਕਰ ਲੈਣਗੇ ਤੇ ਅੰਟਾਰੀਓ ਦੀ ਪਾਰਲੀਮੈਂਟ ਜਿਹੜੀ ਆ ਅੱਜ ਡਿਸੋਲਵ ਹੋ ਜਾਏਗੀ। ਤੇ ਨਾਲ ਹੀ ਉਹ ਖਬਰਾਂ ਨੇ ਕਿ ਫੈਬਰੀ 27th ਵਾਲਾ ਦਿਨ ਉਹਨਾਂ ਨੇ ਚੂਜ਼ ਕੀਤਾ ਜਦੋਂ ਅੰਟਾਰੀਓ ਦੇ ਲੋਕ ਜਿਹੜੇ ਆ ਆਪਣੀਆਂ ਵੋਟਾਂ ਕਾਸਟ ਕਰ ਸਕਦੇ ਆ। ਐਡਵਾਂਸ ਪੋਲਿੰਗ ਤੇ ਡੈਫੀਨੇਟਲੀ ਹੋਏਗੀ, ਬਟ ਆਮ ਚੋਣਾਂ ਦਾ ਦਿਨ ਅੰਟਾਰੀਓ ਦੇ ਵਾਸਤੇ 27th of February ਹੋਏਗਾ। ਕਾਫੀ ਦਿਨਾਂ ਦੀਆਂ ਕਿਆਸਰਾਈਆਂ ਤੋਂ ਬਾਅਦ ਲਗਾਤਾਰ ਇਸ ਗੱਲ ਦੀ ਚਰਚਾ ਰਹੀ ਆ ਕਿ ਮਿਸਟਰ ਡਗ ਫੋਰਡ ਅੰਟਾਰੀਓ ਵਾਸਤੇ ਸਨੈਪ ਇਲੈਕਸ਼ਨ ਚਾਹੁੰਦੇ ਨੇ ਔਰ ਮਿਸਟਰ ਡਗ ਫੋਰਡ ਇਸ ਗੱਲ ਦਾ ਬਾਰ-ਬਾਰ ਦਾਅਵਾ ਕਰ ਰਹੇ ਨੇ ਕਿ American president mister Donald Trump ਦੀ ਕੈਨੇਡੀਅਨ ਲੋਕਾਂ ਨੂੰ 25% ਟੈਰਿਫ ਇੰਪੋਜ਼ ਕਰਨ ਲਈ, ਕੈਨੇਡਾ ਦੇ ਬਿਜ਼ਨਸ ਤੇ ਵੱਡੇ ਟੈਰਿਫ ਲਾਉਣ ਲਈ, ਉਹਨਾਂ ਦਾ ਮੁਕਾਬਲਾ ਕਰਨ ਲਈ, ਉਹਨਾਂ ਨੂੰ ਜਵਾਬ ਦੇਣ ਲਈ, fight for Canadian, fight for Ontario people, ਉਹਨਾਂ ਦਾ ਕਹਿਣਾ ਹੈ ਕਿ ਮੈਨੂੰ ਫਰੈਸ਼ ਮੈਂਡੇਟ ਚਾਹੀਦਾ ਹੈ, ਇਸੇ ਕਰਕੇ ਅਸੀਂ ਆਪਣੀ ਪਾਰਲੀਮੈਂਟ ਡਿਸੋਲਵ ਕਰਕੇ ਤੇ ਨਵੀਂ ਸਰਕਾਰ ਬਣਾਉਣਾ ਚਾਹੁੰਦੇ ਨੇ। ਦੱਸ ਦਈਏ ਕਿ ਐਨਡੀਪੀ ਲੀਡਰ ਮਾਰਟਨ ਸਟਾਈਲਸ, ਜਿਹੜੇ ਕਿ ਅੰਟਾਰੀਓ ਦੇ ਆਪੋਜੀਸ਼ਨ ਲੀਡਰ ਵੀ ਨੇ, ਲਿਬਰਲ ਲੀਡਰ ਬੌਨੀ ਕ੍ਰੋਂਬੀ, ਜਿਹੜੇ ਕਿ ਸਾਬਕਾ ਮਿਸੀਸਾਗਾ ਦੇ ਮੇਅਰ ਵੀ ਰਹੇ ਨੇ, ਇਸ ਤੋਂ ਇਲਾਵਾ ਗ੍ਰੀਨ ਪਾਰਟੀ ਦੇ ਲੀਡਰ ਮਾਈਕ ਸ਼ਰੈਨਰ, ਇਹ ਸਾਰੇ ਤਿੰਨੋਂ ਇੱਕੋ ਸੁਰ ਦੇ ਵਿੱਚ ਵੱਖਰੇ ਵੱਖਰੇ ਆਪਣੇ ਬਿਆਨਾਂ 'ਚ ਕਹਿ ਰਹੇ ਨੇ, ਕਹਿ ਚੁੱਕੇ ਨੇ ਕਿ ਅਰਲੀ ਸਨੈਪ ਇਲੈਕਸ਼ਨ ਜਿਹੜੀ ਆ ਵੇਸਟ ਆਫ ਟਾਈਮ ਤੇ ਵੇਸਟ ਆਫ ਮਨੀ ਆ। ਬਟ ਮਿਸਟਰ ਡਗ ਫੋਰਡ ਜਿਹੜੇ ਆ ਉਹ ਕਪੈਸਿਟੀ ਰੱਖਦੇ ਨੇ, ਉਹ ਕਹਿੰਦੇ ਨੇ ਕਿ ਅਗਲੇ ਮਹੀਨੇ ਫੈਬਰੀ ਦੇ ਵਿੱਚ ਵਾਸ਼ਿੰਗਟਨ ਡੀਸੀ 'ਚ ਜਿਹੜੇ ਗਰੁੱਪ ਆਫ ਕੈਨੇਡੀਅਨ ਪ੍ਰੀਮੀਅਰਸ ਜਾਣਾ ਹੈ, ਉਸ ਦੀ ਕੰਪੇਨ ਵਾਸਤੇ ਕੰਜ਼ਰਵੇਟਿਵ ਪਾਰਟੀ, ਪ੍ਰੋਗਰੈਸਿਵ ਕੰਜ਼ਰਵੇਟਿਵ ਨੂੰ ਉਹ ਲੀਡ ਕਰਨਗੇ ਤੇ ਅੰਟਾਰੀਓ ਦੇ ਲੋਕਾਂ ਵਾਸਤੇ ਫਾਈਟ ਕਰਨਗੇ ਤੇ ਨੈਗੋਸ਼ੀਏਟ ਕਰਨਗੇ। ਦੱਸ ਦਈਏ ਕਿ ਅੱਜ ਲੈਫਟੀਨੈਂਟ ਗਵਰਨਰ ਨੂੰ ਮਿਲਣ ਤੋਂ ਬਾਅਦ ਮਿਸਟਰ ਡਗ ਫੋਰਡ ਵਰਚੁਅਲ ਜਿਹੜੀ ਮੀਟਿੰਗ ਹੋਣੀ ਆ ਜਿਹੜੇ ਪ੍ਰੀਮੀਅਰਸ ਦੀ, ਉਸ ਨੂੰ ਵੀ ਸੰਬੋਧਨ ਕਰਨਗੇ। ਲੁੱਕ ਲਾਈਕ ਆਲਮੋਸਟ ਡਗ ਫੋਰਡ ਜਿਹੜੇ ਨੇ, ਜਿੰਨੇ ਕੰਟਾਰੀਓ ਦੇ 13 ਪ੍ਰੀਮੀਅਰਸ ਨੇ ਸੂਬਿਆਂ ਦੇ ਤੇ ਟੈਰੀਟਰੀਜ਼ ਦੇ, ਉਹਨਾਂ ਦੇ ਇੱਕ ਤਰੀਕੇ ਨਾਲ ਰਿੰਗ ਲੀਡਰ ਸਾਬਤ ਹੋਏ ਨੇ ਹੁਣ ਤੱਕ। ਬਾਰ-ਬਾਰ ਅਮਰੀਕਨ ਰਾਸ਼ਟਰਪਤੀ ਡੋਨਲਡ ਟਰੰਪ ਦੇ ਬਿਆਨਾਂ ਤੇ, ਉਹਨਾਂ ਦੇ ਥ੍ਰੈਟ ਦੇ ਉੱਪਰ ਲਗਾਤਾਰ ਉਹ ਜਵਾਬ ਦਿੰਦੇ ਨਜ਼ਰ ਆ ਰਹੇ ਨੇ। ਆਉਣ ਵਾਲੇ ਦਿਨਾਂ 'ਚ ਉਹਨਾਂ ਦਾ ਰੁਖ ਕਿੱਦਾਂ ਦਾ ਰਹੇਗਾ, ਇਸ ਤੇ ਆਪਾਂ ਲਗਾਤਾਰ ਤੁਹਾਡੇ ਨਾਲ ਚਰਚਾ ਕਰਦੇ ਰਵਾਂਗੇ। ਉਹਨਾਂ ਦੇ ਲੀਡਸ ਕੀ ਨੇ, ਇਹਦੇ ਤੇ ਅਪਡੇਟ ਰਹੇਗੀ। ਹਾਲ ਦੀ ਘੜੀ ਆਪਾਂ ਅਗਲੀ ਖਬਰ ਪੜ੍ਹਦੇ ਹਾਂ। ਕੱਲ ਦੀ ਪ੍ਰੈਸ ਕਾਨਫਰੰਸ ਜਿਹੜੀ ਹੋਈ ਆ ਮਾਰਟਿਨ ਸਟਾਈਲਸ ਦੀ, ਐਨਡੀਪੀ ਲੀਡਰ ਦੀ, ਉਹਦੇ ਤੇ ਆਪਾਂ ਹੁਣ ਕਰਦੇ ਹਾਂ ਗੱਲਬਾਤ। ਕੱਲ ਬਰੈਂਪਟਨ ਵਿਖੇ ਐਨਡੀਪੀ ਲੀਡਰ ਮਾਰਟਿਨ ਸਟਾਈਲਸ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਇਹ ਉੱਥੇ ਕੀਤੀ ਜਿੱਥੇ ਬਰੈਂਪਟਨ ਦੇ ਰੇ ਲਾਸਨ ਤੇ ਮੇਵਿਸ ਵਾਲਾ ਏਰੀਆ, ਬਿਲਕੁਲ 407 ਦੇ ਕੰਢੇ ਤੇ। ਤੇਜ਼ ਹਵਾ ਸੀ ਕਾਫੀ, ਸਾਰਾ ਮੇਨ ਸਟ੍ਰੀਮ ਤੇ ਲੋਕਲ ਐਥਨਿਕ ਮੀਡੀਆ ਉੱਥੇ ਪਹੁੰਚਿਆ ਹੋਇਆ ਸੀ। ਮਾਰਟਿਨ ਸਟਾਈਲਸ ਨੇ ਅਨਾਉਂਸਮੈਂਟ ਕਰਦਿਆਂ ਹੋਇਆ ਕਿਹਾ ਹੈ ਕਿ ਜੇ ਉਹਨਾਂ ਦੀ ਸਰਕਾਰ ਬਣਦੀ ਆ ਤੇ ਵੈਰੀ ਫਸਟ ਡੇ ਤੋਂ ਟਰੱਕਰ ਵਾਸਤੇ ਹਾਈਵੇ 407 ਜਿਹੜਾ ਉਹ ਫ੍ਰੀ ਕਰਨਗੇ। ਉਹ ਕਹਿੰਦੇ ਆ ਕਿ 407 ਜਿਹੜਾ ਉਹ ਸੱਚ ਹੈ ਤੇ 401 ਦੇ ਅੰਦਰ ਜਿਹੜੀ ਟਨਲ ਬਣਾਉਣ ਦੀ ਮਿਸਟਰ ਡਗ ਫੋਰਡ ਗੱਲ ਕਰਦੇ ਆ, ਉਹ ਟੋਟਲੀ ਝੂਠ ਆ, ਲਾਈ ਆ ਉਹ ਅੰਟਾਰੀਓ ਦੇ ਲੋਕਾਂ ਨਾਲ। ਉਹਨਾਂ ਨੇ ਕਿਹਾ ਕਿ ਵੈਰੀ ਫਸਟ ਡੇ ਆਫਟਰ ਜੇ ਉਹ ਇਲੈਕਟ ਹੋ ਜਾਂਦੀ ਹੈ ਅੰਟਾਰੀਓ ਦੀ ਪ੍ਰੀਮੀਅਰ, ਤੇ ਟਰੱਕਰ ਲਈ ਉਹ 407 ਫ੍ਰੀ ਕਰ ਦੇਣਗੇ ਤੇ ਪਹਿਲੇ 100 ਦਿਨ ਦੇ ਵਿੱਚ 407 ਵਾਲਿਆਂ ਨਾਲ ਨੈਗੋਸ਼ੀਏਟ ਕਰਨਗੇ ਤੇ ਉਸ ਨੂੰ ਬਾਏ ਬੈਕ ਕਰਨ ਦੀ ਗੱਲ ਕਰਨਗੇ। ਉਹਨਾਂ ਨੇ ਇਹ ਵੀ ਦੱਸਿਆ ਕਿ ਫਾਰਮਰ ਪ੍ਰੀਮੀਅਰ ਮਾਈਕ ਹੈਰਿਸ, ਜਿਹੜੇ ਕਿ ਪੀਸੀ ਦੇ ਉਦੋਂ ਸੀਗੇ, 1999 ਦੇ ਵਿੱਚ ਪੀਸੀ ਸਰਕਾਰ ਦੇ ਮੁੱਖ ਮੰਤਰੀ ਸਨ, ਉਹਨਾਂ ਨੇ 1999 ਦੇ ਵਿੱਚ 99 ਸਾਲ ਲਈ ਇਸ ਨੂੰ ਲੀਜ਼ ਤੇ ਦਿੱਤਾ ਹੈ, ਜਿਸ ਨੂੰ ਉਹ ਬਾਏ ਬੈਕ ਕਰਨਗੇ, ਨੈਗੋਸ਼ੀਏਟ ਕਰਨਗੇ। ਹਾਲ ਦੀ ਘੜੀ 407 ਵਾਲਿਆਂ ਨਾਲ ਕਿਸੇ ਵੀ ਪੋਲੀਟੀਸ਼ੀਅਨ ਦੀ ਕੋਈ ਮੀਟਿੰਗ ਅਜੇ ਨਹੀਂ ਹੋਈ। ਅਪਡੇਟ ਤੁਹਾਡੇ ਨਾਲ ਜਾਰੀ ਰੱਖਾਂਗੇ। ਹੁਣ ਰੁਖ ਕਰਦੇ ਹਾਂ ਕੁਝ ਫੈਡਰਲ ਖਬਰਾਂ ਵੱਲ। ਸਭ ਤੋਂ ਵੱਡੀ ਅੱਜ ਦੀ ਵਿਸ਼ੇਸ਼ ਵੱਡੀ ਖਬਰ, ਫੋਰਨ ਇੰਟਰਫੇਰੈਂਸ ਰਿਪੋਰਟ ਅੱਜ ਰਿਲੀਜ਼ ਹੋ ਜਾਣੀ ਆ। Much awaited Canada Foreign Interference Commission ਇਸ ਨੂੰ ਬਣਾਇਆ ਗਿਆ ਸੀਗਾ ਔਰ ਇਸ ਕੈਨੇਡਾ ਦੇ ਵਿੱਚ ਸਿਕਿਉਰਿਟੀ ਤੇ ਇਲੈਕਟ੍ਰੋਨਿਕ ਏਜੰਸੀ ਜਿਹੜੀਆਂ ਸੀਗੀਆਂ, ਕੁਝ ਪੋਲੀਟੀਸ਼ੀਅਨ ਦੇ ਮੈਡਲਿੰਗ ਨੂੰ ਲੈ ਕੇ ਕੁਝ ਬਾਹਰਲੇ ਕੰਟਰੀਆਂ ਦੇ, ਖਾਸ ਤੌਰ ਤੇ 2019 ਤੇ 2021 ਦੇ ਵਿੱਚ ਕੈਨੇਡਾ ਦੀ ਜਿਹੜੀ ਹੋਈ ਸੀਗੀ ਬਾਈ ਇਲੈਕਸ਼ਨਸ, ਉਹਦੇ ਵਿੱਚ ਇੰਟਰਫੇਰੈਂਸ ਨੂੰ ਲੈ ਕੇ ਕੁਬੈਕ ਬੇਸ ਜਸਟਿਸ ਮਾਰੀ ਜੋ ਹੱਗ ਦਾ ਕਮਿਸ਼ਨਰ ਆ ਤੇ ਉਹਦੇ ਵੱਲੋਂ ਅੱਜ ਆਪਣੀ ਰਿਪੋਰਟ ਜਿਹੜੀ ਆ ਉਹ ਰਿਲੀਜ਼ ਕਰ ਦਿੱਤੀ ਜਾਵੇਗੀ। ਜੂਨ 2024 ਦੇ ਵਿੱਚ ਇਸ ਕਮਿਸ਼ਨਰ ਨੂੰ ਬਣਾਇਆ ਗਿਆ ਸੀਗਾ। National Security and Intelligence Committee of Parliamentarian, NSICOP, ਇਸ ਨੇ ਆਪਣੀ ਰਿਪੋਰਟ ਬਣਾਈ ਆ। ਕਹਿੰਦੇ ਆ ਕਿ ਇਹਦੇ ਵਿੱਚ ਕਾਫੀ ਕੁਝ ਟਰਬਲਿੰਗ ਆ। ਫੈਡਰਲ ਪੋਲੀਟੀਸ਼ੀਅਨ ਨੇ ਦੱਸਿਆ ਕਿ ਇਹਦੇ ਵਿੱਚ ਬਾਹਰਲੇ ਕੰਟਰੀਆਂ ਕੋਲੋਂ ਫੰਡ ਐਕਸੈਪਟ ਕੀਤੇ ਆ, ਫੋਰਨ ਗਵਰਨਮੈਂਟ ਨੂੰ ਕੈਨੇਡਾ ਦੇ ਕਲਾਸੀਫਾਈਡ ਇਨਫੋਰਮੇਸ਼ਨ ਰਿਲੀਜ਼ ਕੀਤੀ ਆ, ਫੋਰਨ ਇੰਟੈਲੀਜੈਂਸ ਆਫੀਸਰ ਜਿਹੜੇ ਆ, ਉਹਨਾਂ ਨੇ ਇਹਨਾਂ ਦੀ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਆ ਔਰ ਆਪਣੇ ਕੁਝ ਫੈਲੋ ਪਾਰਲੀਮੈਂਟੇਰੀਅਨ ਰਾਹੀਂ ਮਿਲ ਕੇ ਕੈਨੇਡਾ ਦਾ ਜਿਹੜਾ ਨੁਕਸਾਨ ਕੀਤਾ ਹੈ। ਕੰਜ਼ਰਵੇਟਿਵ ਜਿਹੜੇ ਹੈਗੇ ਨੇ ਕ੍ਰਿਟਿਕ, ਫੋਰਨ ਅਫੇਅਰ ਦੇ ਕ੍ਰਿਟਿਕ ਨੇ ਮਾਈਕਲ ਚੌਂਗ, ਉਹਨੇ ਕਿਹਾ ਹੈ ਕਿ ਜਸਟਿਸ ਨੂੰ ਬੇਨਤੀ ਕੀਤੀ ਹੈ ਕਿ ਉਹਨਾਂ ਨੂੰ ਜਿਹੜੇ ਵੀ ਪਾਰਲੀਮੈਂਟੇਰੀਅਨ ਇਹਦੇ ਵਿੱਚ ਨੇ, ਉਹਨਾਂ ਦੇ ਨਾਂ ਰਿਲੀਜ਼ ਕਰ ਦੇਣੇ ਚਾਹੀਦੇ ਆ। ਦੱਸ ਦਈਏ ਕਿ ਆਪੋਜੀਸ਼ਨ ਲੀਡਰ ਪੀਅਰ ਪੋਲੀਐਵ ਬਾਰ-ਬਾਰ ਇਸ ਗੱਲ ਦੀ ਡਿਮਾਂਡ ਕਰ ਰਹੇ ਨੇ ਕਿ ਜਿੰਨੇ ਵੀ ਪੋਲੀਟੀਸ਼ੀਅਨਸ ਜਿਨ੍ਹਾਂ ਨੇ ਮੈਡਲਿੰਗ ਕੀਤੀ ਆ, ਜਿਨ੍ਹਾਂ ਨੇ ਫੋਰਨ ਗਵਰਨਮੈਂਟਸ ਨੂੰ ਕੈਨੇਡਾ ਦੇ ਹੱਕ ਜਿਹੜੇ ਆ ਉਹ ਸ਼ੇਅਰ ਕੀਤੇ ਨੇ ਜਾਂ ਸੈੱਲ ਕੀਤੇ ਨੇ, ਉਹਨਾਂ ਦੇ ਨਾਂ ਜਿਹੜੇ ਰਿਲੀਜ਼ ਹੋਣੇ ਚਾਹੀਦੇ ਆ। ਸੋ ਅੱਜ ਦੀ ਰਿਪੋਰਟ ਜਿਹੜੀ ਆ ਕੈਨੇਡਾ ਦੇ ਸਿਆਸੀ ਹਲਕਿਆਂ ਦੇ ਵਿੱਚ ਤੂਫਾਨ ਵੀ ਲਿਆ ਸਕਦੀ ਆ ਔਰ ਇਹਦਾ ਕੋਈ ਬਹੁਤਾ ਵੱਡਾ ਅਸਰ ਵੀ ਨਹੀਂ ਹੋ ਸਕਦਾ। ਡਿਪੈਂਡ ਕਰਦਾ ਆ ਕਿ ਇਹ ਰਿਪੋਰਟ ਜਿਹੜੀ ਹੈਗੀ ਆ ਉਹ ਕੀ ਕਰਦੀ ਆ ਡਿਕਲੇਅਰ। ਇਹ ਰਿਪੋਰਟ ਬਾਰੇ ਮੈਂ ਥੋੜਾ ਜਿਹਾ ਹੋਰ ਵੀ ਬੋਲਾਂਗਾ, ਪਰ ਆਪਣੀਆਂ ਖਬਰਾਂ ਤੋਂ ਬਾਅਦ, ਕਿਉਂਕਿ ਇਹਦੇ ਵਿੱਚ ਕੀ ਹੋਏਗਾ ਇਹਦੇ ਬਾਰੇ ਥੋੜੀ ਜਿਹੀ ਹੋਰ ਵਿਚਾਰ ਚਰਚਾ ਕਰਨੀ ਬਣਦੀ ਆ। ਕੁਝ ਹੋਰ ਫੈਡਰਲ ਖਬਰਾਂ ਵੱਲ ਵਧਦੇ ਹਾਂ। ਫੈਡਰਲ ਲਿਬਰਲ ਲੀਡਰਸ਼ਿਪ ਦੀ ਦੌੜ ਦੇ ਵਿੱਚ ਮਿਸਟਰ ਮਾਰਕ ਕਾਰਨੇ, ਫਾਰਮਰ ਬੈਂਕਰ, ਇਸ ਵਕਤ ਕੰਟੀਨਿਊਸ ਜਿਹੜੀ ਐਂਡੋਰਸਮੈਂਟ ਹੈ ਉਸ ਨੂੰ ਸਿਕਿਉਰ ਕਰ ਰਿਹਾ। ਬ੍ਰਿਟਿਸ਼ ਕੋਲੰਬੀਆ ਤੋਂ ਲੈ ਕੇ ਅਟਲਾਂਟਿਕ ਕੈਨੇਡਾ, ਲਿਬਰਲ ਕਾਕਸ ਮੈਂਬਰ ਲਗਾਤਾਰ ਫਾਰਮਰ ਬੈਂਕ ਆਫ ਕੈਨੇਡਾ ਦੇ ਗਵਰਨਰ ਮਾਰਕ ਕਾਰਨੇ ਨੂੰ ਸਪੋਰਟ ਦੇ ਰਹੇ ਆ। ਉਹਨਾਂ ਦੇ ਨੰਬਰ ਜਿਹੜੇ ਆ ਆਲਮੋਸਟ ਕ੍ਰਿਸਟੀਆ ਫਰੀ ਦੇ ਮੁਕਾਬਲੇ ਡਬਲ ਨੰਬਰ ਨੇ ਉਹਨਾਂ ਨੂੰ ਲੀਡਰਸ਼ਿਪ ਦੌੜ ਦੇ ਮਾਮਲੇ 'ਚ। ਦੱਸ ਦਈਏ ਕਿ ਟੂ ਫਰੰਟ ਰਨਰ ਨੇ ਇਸ ਵਕਤ, ਜਿਹਦੇ ਵਿੱਚ ਮਾਰਕ ਕਾਰਨੇ ਤੇ ਕ੍ਰਿਸਟੀਆ ਫਰੀਲੈਂਡ ਨੇ, ਔਰ ਲਗਾਤਾਰ ਉਹਨਾਂ ਦਾ ਮੋਮੈਂਟਮ ਜਿਹੜਾ ਇਸ ਵਕਤ ਜਾਰੀ ਆ। High profile cabinet minister already Mister Carney ਦੇ ਪਿੱਛੇ ਨੇ, ਜਿਹਦੇ ਵਿੱਚ ਅਨੀਤਾ ਆਨੰਦ, ਫਰਾਂਕੋ ਫਿਲਿਪ ਸ਼ੈਂਪੇਨ ਤੇ ਵਿਦੇਸ਼ ਮੰਤਰੀ ਮੈਲਨੀ ਜੋਲੀ। ਸੋ ਕਰੰਟਲੀ ਇਸ ਵਕਤ ਜਿਹੜੀ ਅਪਡੇਟ ਹੈ ਸਾਡੇ ਕੋਲ, ਮਿਸਟਰ ਕਾਰਨੇ ਕੋਲ 57 ਲਿਬਰਲ ਦੇ ਐਮਪੀਸ ਦੀ ਐਂਡੋਰਸਮੈਂਟ ਹੈਗੀ ਆ। 57 ਲਿਬਰਲ ਐਮਪੀ, ਮਿਸਟਰ ਜਸਟਿਨ ਟਰੂਡੋ ਦੀ ਸਰਕਾਰ ਦੇ ਜਿਹੜੇ ਐਮਪੀ ਨੇ, ਉਹਨਾਂ ਦੀ 57 ਜਿਹੜੇ ਆ ਇਸ ਵਕਤ ਉਹਨਾਂ ਨੇ ਓਪਨਲੀ ਆਪਣੀ ਐਂਡੋਰਸਮੈਂਟ ਮਿਸਟਰ ਮਾਰਕ ਕਾਰਨੇ ਨੂੰ ਦੇ ਦਿੱਤੀ ਹੈ। ਇਸ ਤੋਂ ਇਲਾਵਾ 18 ਹਾਈ ਪ੍ਰੋਫਾਈਲ ਕੈਬਨਿਟ ਮਿਨਿਸਟਰ ਜਿਹੜੇ ਆ ਉਹ ਵੀ ਮਿਸਟਰ ਮਾਰਕ ਕਾਰਨੇ ਦੀ ਪਿੱਠ ਪਿੱਛੇ ਨੇ। ਇਹਦੇ ਕੰਪੈਰੀਬਲ ਦੇਖਿਆ ਜਾਵੇ ਤਾਂ ਜਿਹੜੀ ਕੈਨੇਡਾ ਦੀ ਡਿਪਟੀ ਪ੍ਰਧਾਨ ਮੰਤਰੀ ਰਹੀ ਆ, ਫਾਈਨੈਂਸ ਮਿਨਿਸਟਰ ਰਹੀ ਆ, ਕ੍ਰਿਸਟੀਆ ਫਰੀਲੈਂਡ, ਉਹਨਾਂ ਕੋਲ 25 ਸਪੋਰਟਰ ਨੇ ਤੇ ਸਿਰਫ 5 ਮਿਨਿਸਟਰ ਉਹਨਾਂ ਦੀ ਪਿੱਠ ਪਿੱਛੇ ਨੇ। ਦੇਖਿਆ ਜਾਵੇ ਤੇ ਆਲਮੋਸਟ ਡਬਲ ਡਿਜਿਟ ਮਿਸਟਰ ਕਾਰਨੇ ਦੇ ਹੱਥ ਦੇ ਵਿੱਚ ਆ। ਔਰ ਪਿਛਲੇ ਇੱਕ ਹਫ਼ਤੇ ਤੋਂ ਆਪੋਜੀਸ਼ਨਸ, ਖਾਸ ਤੌਰ ਤੇ ਕੰਜ਼ਰਵੇਟਿਵ ਪਾਰਟੀ ਦੇ ਜਿਹੜੇ ਪੋਲੀਟੀਸ਼ੀਅਨ ਨੇ, ਖਾਸ ਤੌਰ ਤੇ ਉਹਨਾਂ ਦੇ ਜਿਹੜੇ ਪ੍ਰਧਾਨ ਨੇ, ਪਾਰਟੀ ਲੀਡਰ ਨੇ, ਮਾਫੀ ਚਾਹੁੰਦਾ, ਪੀਅਰ ਪੋਲੀਵਰ, ਉਹਨਾਂ ਦੀਆਂ ਤੋਪਾਂ ਦਾ ਸਾਰਾ ਰੁਖ ਮਿਸਟਰ ਕਾਰਨੇ ਦੇ ਦੁਆਲੇ ਆ। ਉਹਨਾਂ ਨੇ ਇੱਕ ਓਪਨ ਲੈਟਰ ਵੀ ਲਿਖੀ ਸੀ, ਜਿਹੜੀ ਗੱਲ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਆ। ਬਟ ਹੁਣ ਆਉਣ ਵਾਲੇ ਸਮੇਂ 'ਚ ਕੀ ਵਾਪਰੇਗਾ, ਅਪਡੇਟ ਤੁਹਾਡੇ ਨਾਲ ਜਾਰੀ ਰੱਖਾਂਗੇ। ਗੱਲ ਕਰਦੇ ਹਾਂ ਇਸ ਵਕਤ ਹੁਣ ਫੋਰਨ ਮਿਨਿਸਟਰ ਮੈਲਨੀ ਜੋਲੀ ਬਾਰੇ। ਕੈਨੇਡਾ ਦੇ ਫੋਰਨ ਅਫੇਅਰ ਮਿਨਿਸਟਰ ਜਿਹੜੇ ਇਸ ਵਕਤ ਸਭ ਤੋਂ ਵੱਧ ਚਰਚਾ 'ਚ ਨੇ, ਸਭ ਤੋਂ ਵੱਧ ਜਿਨ੍ਹਾਂ ਦੇ ਇਸ ਵਕਤ ਬਿਆਨ ਆ ਰਹੇ ਨੇ, ਉਹ ਹੈ ਮਿਸਟਰ ਮੈਲਨੀ ਜੋਲੀ। ਉਹਨਾਂ ਨੇ ਕੱਲ ਬੋਲਦਿਆਂ ਕਿਹਾ ਆ ਕਿ ਉਹ ਬਿਲਕੁਲ ਪ੍ਰਿਪੇਅਰ ਨੇ ਕਿ ਜਿਹੜੀ 2026 ਦੇ ਵਿੱਚ ਟ੍ਰੇਡ ਐਗਰੀਮੈਂਟ ਰੀਨਿਊ ਹੋਣਾ ਸੀ, ਉਸ ਨੂੰ ਅਰਲੀ ਓਪਨ ਕੀਤਾ ਜਾਵੇ, ਕੈਨੇਡਾ, ਯੂਐਸ, ਮੈਕਸੀਕੋ। ਬਟ ਉਹ ਚਾਹੁੰਦੇ ਨੇ ਕਿ ਤਿੰਨੋਂ ਕੰਟਰੀ ਇਹਦੇ ਲਈ ਵਿਲਿੰਗ ਹੋਣ, ਜਿਹੜੀ ਮਿਸਟਰ ਡੋਨਲਡ ਟਰੰਪ ਦੀ ਟੈਰਿਫ ਥ੍ਰੈਟ ਆ, ਉਸ ਨੂੰ ਟੇਬਲ ਤੇ ਬਹਿ ਕੇ ਨੈਗੋਸ਼ੀਏਟ ਕੀਤਾ ਜਾਵੇ। ਉਹਨਾਂ ਨੇ ਕਿਹਾ ਕਿ ਅਸੀਂ ਬਿਲਕੁਲ ਵਿਲਿੰਗ ਆ, ਆਨਗੋਇੰਗ ਜਿਹੜਾ ਕੰਸਰਨ ਆ ਉਸ ਨੂੰ ਟਾਈਮਲੀ ਅਮਰੀਕਾ ਦੇ ਨਾਲ ਡਿਸਕਸ ਕੀਤਾ ਜਾਵੇ। ਉਹਨਾਂ ਨੇ ਕੈਨੇਡਾ, ਯੂਨਾਈਟਿਡ ਸਟੇਟ, ਮੈਕਸੀਕੋ ਜਿਹੜਾ ਐਗਰੀਮੈਂਟ ਆ, ਉਸ ਨੂੰ ਅਰਲੀ ਨੈਗੋਸ਼ੀਏਟ ਗੱਲ ਕਰਨ ਦੇ ਉੱਪਰ ਕੀ ਹੈ ਕਿ ਕੈਨੇਡਾ ਬਿਲਕੁਲ ਰੈਡੀ ਆ। ਅਗਲੇ ਹਫਤੇ ਉਹ ਆਪਣੇ ਹਮ ਰੁਤਬਾ ਮਿਸਟਰ ਰੂਬੀਓ ਨੂੰ ਮਿਲਣਗੇ ਅਮਰੀਕਾ ਦੇ ਵਿੱਚ ਤੇ ਉਹਨਾਂ ਨੇ ਇਸ ਵਾਰੀ ਜਿਹੜੀ ਉਹਨਾਂ ਦੀ ਮੀਟਿੰਗ ਹੈ, ਉਹ ਸਿੱਧੀ ਤੇ ਸਿੱਧੀ ਅਮਰੀਕਾ ਦੇ ਨਾਲ ਜਿਹੜੇ ਟੈਰਿਫ ਨੇ ਉਸ ਨੂੰ ਨੈਗੋਸ਼ੀਏਟ ਕਰਨ ਬਾਰੇ ਹੋਏਗੀ। ਤੇ ਉਹ ਕਹਿੰਦੇ ਆ ਕਿ ਅਸੀਂ ਕੈਨੇਡਾ ਦੇ ਲਈ ਬਿਲਕੁਲ ਖੜੇ ਆ ਤੇ ਕੈਨੇਡਾ ਦੇ ਲੋਕਾਂ ਵਾਸਤੇ ਅਸੀਂ ਅਮਰੀਕਾ ਦੇ ਨਾਲ ਨੈਗੋਸ਼ੀਏਟ ਕਰਾਂਗੇ। ਜੇ ਅਮਰੀਕਾ ਨਹੀਂ ਸਾਡੀ ਗੱਲ ਮੰਨੇਗਾ ਤੇ ਸਾਡੇ ਟੇਬਲ ਤੇ ਬਿਲਕੁਲ ਰੈਡੀ ਆ ਕਿ ਅਸੀਂ ਰਿਟੈਲੀਏਟ ਕਰਾਂਗੇ, ਭਾਵ ਫਾਈਟ ਬੈਕ ਕਰਾਂਗੇ ਜੋ ਅਮਰੀਕਾ ਸਾਡੇ ਤੇ ਇੰਪੋਜ਼ ਕਰੇਗਾ। ਕੈਨੇਡਾ ਵੀ ਬਿਲਕੁਲ ਉਹਦੇ ਲਈ ਤਿਆਰ ਬਰ ਤਿਆਰ ਆ। ਦੱਸ ਦਈਏ ਕਿ ਕੈਨੇਡਾ ਦਾ ਅਪਰੋਕਸੀਮੇਟਲੀ 600 ਬਿਲੀਅਨ ਦਾ ਅਮਰੀਕਾ ਨਾਲ ਸਾਲਾਨਾ ਬਿਜ਼ਨਸ ਹੈ, ਜਿਹਦੇ ਕਰਕੇ ਅਮਰੀਕਨ ਲੋਕਾਂ ਨੂੰ ਵੀ ਵੱਡਾ ਸੇਕ ਝੱਲਣਾ ਪਏਗਾ। ਦੋਨਾਂ ਮੁਲਕਾਂ ਦੇ ਲੋਕਾਂ ਨੂੰ ਝੱਲਣਾ ਪੈਣਾ ਹੈ। ਕੈਨੇਡਾ ਦਾ ਨੁਕਸਾਨ ਤੇ ਹੋਏਗਾ ਹੋਏਗਾ, ਅਮਰੀਕਾ ਦੇ ਵਿੱਚ ਵੀ ਇਨਫਲੇਸ਼ਨ ਵੱਡੇ ਪੱਧਰ ਤੇ ਹੋਏਗੀ। ਅਮਰੀਕਾ ਕੈਨੇਡਾ ਦੀ ਐਨਰਜੀ, ਕੈਨੇਡਾ ਦੇ ਮਿਨਰਲਸ, ਕੈਨੇਡਾ ਦਾ ਤੇਲ ਜਿਹੜਾ ਉਸ ਨੂੰ ਵੱਡੇ ਪੱਧਰ ਤੇ ਯੂਜ਼ ਕਰਦਾ। ਇਹਦੀ ਹੋਰ ਡਿਟੇਲ ਕਿਤੇ ਫਿਰ ਕਰਾਂਗੇ, ਅਗਲੀਆਂ ਖਬਰਾਂ ਵੱਲ ਵਧਦੇ ਹਾਂ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਪਲਾਨ ਕਰ ਰਹੇ ਨੇ ਕਿ ਉਹ ਆਪਣੀ ਰਿਟਾਇਰਮੈਂਟ ਤੋਂ ਪਹਿਲਾਂ ਪਹਿਲਾਂ 10 ਜਿਹੜੀਆਂ ਸੈਨੇਟਸ ਦੀਆਂ ਵੈਕੈਂਸੀਜ਼ ਖਾਲੀ ਨੇ, ਉਹਨਾਂ ਨੂੰ ਉਹ ਭਰ ਕੇ ਜਾਣ। ਪਤਾ ਲੱਗਾ ਹੈ ਕਿ ਉਹਨਾਂ ਬਾਰੇ ਆਲਰੇਡੀ ਮੋਸਟਲੀ ਫਾਈਨਲ ਰਿਪੋਰਟ ਹੋਈ ਹੈ। ਲਿਬਰਲ ਕੈਪੇਬਲ ਨੇ ਕਿ ਉਹਨਾਂ ਨੂੰ ਉਹ ਭਰ ਸਕਣ। ਦੱਸ ਦਈਏ ਕਿ ਜਿਹੜਾ ਵੀ ਇੱਕ ਸੈਨੇਟਰ ਚੂਜ਼ ਹੁੰਦਾ ਹੈ, ਉਹ 75 ਸਾਲ ਦੀ ਏਜ ਤੱਕ ਸੈਨੇਟਰ ਰਹਿੰਦਾ ਹੈ। 75 ਸਾਲ ਤੋਂ ਬਾਅਦ ਉਹਨੂੰ ਰਿਟਾਇਰਮੈਂਟ ਮਿਲਦੀ ਹੈ, ਜਿਹੜਾ ਵੀ ਸੈਨੇਟਰ ਅਪਾਇੰਟ ਹੁੰਦਾ ਹੈ। ਜੋ ਆਪ ਚਾਹੇ ਤਾਂ ਪਹਿਲਾਂ ਰਿਟਾਇਰਮੈਂਟ ਲੈ ਸਕਦਾ ਹੈ। ਸੋ ਮਿਸਟਰ ਟਰੂਡੋ ਜਾਣ ਤੋਂ ਪਹਿਲਾਂ ਪਹਿਲਾਂ 10 ਸੈਨੇਟਰ ਨੂੰ ਅਪਾਇੰਟ ਕਰਕੇ ਜਾਣਗੇ। ਇਸ ਦੀ ਹੋਰ ਡਿਟੇਲ ਤੁਹਾਡੇ ਨਾਲ ਆਉਣ ਵਾਲੇ ਦਿਨਾਂ 'ਚ ਸਾਂਝੀ ਕਰਾਂਗੇ। ਇੱਕ ਹੋਰ ਵੱਡੀ ਫੈਡਰਲ ਖਬਰ ਜਿਹਦੇ ਵਿੱਚ ਤੁਹਾਡੇ ਨਾਲ ਝਾਤ ਮਾਰਨਾ ਚਾਹੁੰਦੇ ਹਾਂ, ਟਰਾਂਸਪੋਰਟ ਮਿਨਿਸਟਰ ਅਨੀਤਾ ਆਨੰਦ ਨੇ ਸਾਫ਼ ਕਰ ਦਿੱਤਾ ਹੈ ਕਿ ਪਿਕਰਿੰਗ ਨੂੰ ਕੋਈ ਵੀ ਨਵਾਂ ਏਅਰਪੋਰਟ ਨਹੀਂ ਮਿਲੇਗਾ। ਉੱਥੇ ਕਾਫੀ ਤਰ੍ਹਾਂ ਦੀ ਕੰਸੀਡਰੇਸ਼ਨ ਸੀਗੀ, ਪਿਛਲੇ 50 ਸਾਲ ਤੋਂ ਡਿਬੇਟ ਚੱਲਦੀ ਸੀ ਲਗਭਗ ਕਿ ਫੈਡਰਲ ਗਵਰਨਮੈਂਟ ਜਿਹੜੀ ਆ ਉਹ ਪਿਕਰਿੰਗ ਦੇ ਵਿੱਚ ਇੱਕ ਵੱਡਾ ਏਅਰਪੋਰਟ ਬਣਾ ਸਕਦੀ ਆ। ਉਹਦੇ ਡੋਰ ਬੰਦ ਕਰ ਦਿੱਤੇ ਗਏ ਨੇ ਔਰ ਵਾਸਟ ਮੈਜੋਰਟੀ ਜਿਹੜੀ ਆ ਉਹ ਉੱਥੋਂ ਦੀ ਮੰਗ ਕਰਦੀ ਸੀ, ਬਟ ਫੈਡਰਲ ਗਵਰਨਮੈਂਟ ਨੇ ਸਾਫ਼ ਕਰ ਦਿੱਤਾ ਹੈ ਕਿ ਉਹ ਜਿਹੜੀ ਜ਼ਮੀਨ ਸੀਗੀ ਉਹ ਪਾਰਕਸ ਕੈਨੇਡਾ ਨੂੰ ਟ੍ਰਾਂਸਫਰ ਕਰ ਦਿੱਤੀ ਗਈ ਆ। ਸੋ ਉੱਥੇ ਹੁਣ ਨੈਸ਼ਨਲ ਅਰਬਨ ਪਾਰਕ ਬਣੇਗੀ, ਪਿਕਰਿੰਗ ਨੂੰ ਕੋਈ ਨਵਾਂ ਏਅਰਪੋਰਟ ਨਹੀਂ ਮਿਲੇਗਾ। ਹੁਣ ਰੁਖ ਕਰਦੇ ਹਾਂ, ਪ੍ਰਧਾਨ ਮੰਤਰੀ ਜਸਟਿਨ ਟਰੂਡੋ ਇਸ ਵਕਤ ਪੋਲੈਂਡ ਨੇ। ਅੱਜ ਵੱਡੀ ਖਬਰ ਆ ਕਿ ਉਹ ਆਪਣੇ ਹਮ ਰੁਤਬਾ ਆਪਣੇ ਜਿਹੜੇ ਉੱਥੋਂ ਦੇ ਪ੍ਰੈਜ਼ੀਡੈਂਟ ਨੇ, ਪ੍ਰਧਾਨ ਮੰਤਰੀ ਨੇ, ਉਹਨਾਂ ਨੂੰ ਮਿਲਣਗੇ। ਪੋਲਿਸ਼ ਕੰਟਰਪਾਰਟ ਮਿਸਟਰ ਡੋਨਲਡ ਟਸਕ ਨਾਲ ਮੁਲਾਕਾਤ ਹੋਏਗੀ। ਖਬਰਾਂ ਆ ਰਹੀਆਂ ਨੇ ਕਿ Canada Poland nuclear energy cooperation agreement ਤੇ ਦੋਨੋਂ ਕੰਟਰੀ ਅੱਜ ਸਾਈਨ ਕਰਨਗੇ। ਇਹਦੇ ਵਿੱਚ, ਇਸ ਐਗਰੀਮੈਂਟ ਵਿੱਚ ਕੀ ਹੋਏਗਾ, ਅਪਡੇਟ ਤੁਹਾਡੇ ਨਾਲ ਜਾਰੀ ਰੱਖਾਂਗੇ। ਕੈਨੇਡਾ ਇਸ ਵਕਤ ਵੱਡੇ ਪੱਧਰ ਤੇ ਆਪਣੇ ਬਦਲਵੇਂ ਪ੍ਰਬੰਧ ਕਰ ਰਿਹਾ, ਜਿਹਦੇ ਨਾਲ ਉਹਨੂੰ ਅਮਰੀਕਾ ਨੂੰ ਛੱਡ ਕੇ ਦੁਨੀਆ ਦੇ ਹੋਰ ਕੰਟਰੀਆਂ ਦੇ ਨਾਲ ਆਪਣੇ ਐਗਰੀਮੈਂਟ ਕਰਕੇ ਆਪਣਾ ਟ੍ਰੇਡ ਕਰੇ। ਕੈਨੇਡਾ ਕੋਲ ਬਹੁਤ ਕੁਝ ਹੈ ਜਿਹੜਾ ਬਾਕੀ ਕੰਟਰੀਆਂ ਦੇ ਨਾਲ ਸੈੱਲ ਕਰਕੇ ਟ੍ਰੇਡ ਕੀਤਾ ਜਾ ਸਕਦਾ ਜੀ। ਬਹੁਤ ਬਹੁਤ ਸ਼ੁਕਰੀਆ। Canadian dollar south of border ਦੇ ਨਾਲ 69.37 ਦੇ ਉੱਪਰ ਟ੍ਰੇਡ ਹੋ ਰਿਹਾ ਹੈ ਔਰ ਮੇਰੇ ਨਾਲ ਹੁਣ ਮਾਰਟਿਨ ਸਿੰਘ ਜੁੜਨਗੇ। ਮਾਰਟਿਨ ਸਿੰਘ ਜਿਹੜੇ ਆ ਬਰੈਂਪਟਨ ਈਸਟ ਤੋਂ ਐਨਡੀਪੀ ਦੇ।